ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡਾ AK boutique ਦੇ ਉੱਤੇ। ਹੋਰ ਸਾਰੇ ਠੀਕ ਠਾਕ ਹੋਵੋਗੇ? ਪਰਮਾਤਮਾ ਕਰੇ ਸਾਰੇ ਠੀਕ ਹੀ ਹੋਵੋ। ਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਜੀ ਕਾਟਨ ਦੇ ਸੂਟਾਂ ਦੀ। ਆਪਣੇ ਕੋਲ ਇਹ ਇੱਕ ਇੱਕ ਦੋ ਦੋ ਸੂਟ ਰਹਿ ਰਹੇ ਨੇ, ਸਾਰੇ ਸੂਟ ਸੇਲ ਹੋ ਚੁੱਕੇ ਨੇ। ਤੇ ਇਹ ਸੂਟ ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ ਜੀ। ਇਹਨਾਂ ਸਾਰਿਆਂ ਦਾ ਅੱਡੋ ਅੱਡ ਪ੍ਰਾਈਜ਼ ਹੋਊਗਾ ਸਾਰਿਆਂ ਦਾ, ਤੁਹਾਨੂੰ ਨਾਲ ਨਾਲ ਪ੍ਰਾਈਜ਼ ਵੀ ਦੱਸਾਂਗੇ। ਤੇ ਜੇ ਵੀ ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਆਪਣਾ ਨਾਲ ਨੰਬਰ ਵੀ ਸ਼ੋਅ ਕੀਤਾ ਹੁੰਦਾ, ਤੁਸੀਂ ਉਹਦੇ ਵੀ ਪੁੱਛ ਸਕਦੇ ਹੋ, WhatsApp 'ਤੇ ਆਪਣਾ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਸਾਰੇ ਕਾਟਨ ਦੇ ਸੂਟ ਨੇ ਜੀ। ਇਹ ਸਾਰੇ ਸ਼ਿਪਿੰਗ ਇਹਨਾਂ ਦੀ ਸਾਰਿਆਂ ਦੀ ਅਲੱਗ ਤੋਂ ਹੋਊਗੀ। ਮੈਂ ਸਾਰਿਆਂ ਦੇ ਬਸ ਪ੍ਰਾਈਜ਼, ਸੂਟਾਂ ਦੇ ਪ੍ਰਾਈਜ਼ ਦੱਸੂੰਗੀ। ਇਹ ਸੂਟ ਹੈ ਆਪਣਾ, ਦੇਖੋ, ਮਸਟਰਡ ਜਿਹੇ ਕਲਰ ਦਾ ਸੂਟ ਹੈ, ਇਹ 'ਚ ਥੋੜ੍ਹਾ ਜਿਹਾ ਲਾਈਟ ਜਿਹਾ ਕਲਰ, ਇਹ ਕਲਰ ਹੈਗਾ, ਇਹ ਕਲਰ ਹੈ ਸੂਟ ਦਾ ਜੀ ਇਹਦਾ। ਇਧਰੋਂ ਲਾਈਟ ਆ ਰਹੀ, ਵੈਸੇ ਇਹ ਵਾਲਾ ਕਲਰ ਹੈਗਾ ਸੂਟ ਦਾ ਇਹਦਾ। ਇਹ ਬਹੁਤ ਹੀ ਸੋਹਣੀ, ਤੁਸੀਂ ਦੇਖ ਸਕਦੇ ਹੋ ਫੈਬਰਿਕ ਇਹਦਾ ਬਹੁਤ ਹੀ ਸੋਹਣਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਮੁਲਾਇਮ, ਬਿਲਕੁਲ ਸੌਫਟ ਫੈਬਰਿਕ ਕਹਿ ਸਕਦੇ ਹਾਂ ਆਪਾਂ, ਸੌਫਟ ਵਾਲਾ। ਇਹਨਾਂ ਦਾ ਪ੍ਰਾਈਸ ਹੋਊਗਾ ਜੀ, ਇਹ 800 ਰੁਪਏ ਦਾ ਸੂਟ ਹੈ ਜੀ। ਇਹ ਵਾਲਾ ਕਲਰ ਹੈ ਇਹਦਾ, ਇਧਰੋਂ ਲਾਈਟ ਪੈਂਦੀ ਹੈ, ਇਹ ਵਾਲਾ ਕਲਰ ਹੈ ਜੀ ਸੂਟ ਦਾ। ਇਹਦਾ ਡਿਜ਼ਾਈਨ ਹੈਗਾ, ਤੁਸੀਂ ਡਿਜ਼ਾਈਨ ਦੇਖ ਲਓ ਇਹਦਾ, ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਇਹ ਆਪਣਾ ਫਸਟ ਸੂਟ ਆ ਗਿਆ ਜੀ। ਸੈਕਿੰਡ ਸੂਟ ਵੀ ਆਪਣਾ ਇਸੇ ਪ੍ਰਾਈਸ ਦੇ ਵਿੱਚ ਹੀ ਹੈ ਜੀ। ਜਿਵੇਂ ਕਿ ਇਹਦੀ ਇਸ ਤਰ੍ਹਾਂ ਹੋਊਗੀ ਇਹਦੀ ਲੁੱਕ। ਇਹ ਆਪਣਾ ਸੈਕਿੰਡ ਆ ਗਿਆ ਸੂਟ ਜੀ। ਇਹਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਜੀ, ਬਹੁਤ ਸੌਫਟ ਕਾਟਨ ਹੈਗੀ, ਬਹੁਤ ਹੀ ਸੌਫਟ ਵਾਲੀ ਕਾਟਨ ਹੈ। ਵੈਸੇ ਇਹ ਮਹਿੰਗੇ, ਹੁਣ ਮੈਂ ਲਾ ਲਓ ਨਾ, ਔਫਰ ਪ੍ਰਾਈਸ ਤੇ ਕੱਢ ਰਹੇ ਹਾਂ ਆਪਾਂ। ਬਰੂਨੋ ਨੂੰ ਵਿੱਚ ਸ਼ੋਰ ਪੈ ਗਿਆ। ਔਫਰ ਪ੍ਰਾਈਸ ਤੇ ਕੱਢ ਰਹੇ ਹਾਂ ਜੀ ਇਹ ਆਪਾਂ। ਵੈਸੇ ਤਾਂ ਇਹ ਮਹਿੰਗੇ ਸੂਟ ਨੇ ਦੋਨੋਂ ਹੀ। ਇਸ ਤੋਂ ਬਾਅਦ ਆਪਣੇ ਘੱਟ ਪ੍ਰਾਈਸ ਦੇ ਸੂਟ ਸ਼ੁਰੂ ਹੋਣਗੇ। ਦੋਨੋਂ ਹੀ ਹੋ ਗਏ ਤੇ ਆਪਣੇ 8-800 ਰੁਪਏ ਦੇ। ਇਹ ਵਾਲਾ ਸੂਟ ਜੀ, ਇਹ ਬਹੁਤ ਹੀ ਸੌਫਟ ਇਹਨਾਂ ਦੀ ਉਹ ਹੈ। ਇੱਥੋਂ ਸਹੀ ਆ ਰਿਹਾ ਕਲਰ, ਵੈਸੇ ਜੇ ਇੱਧਰ ਕਰਦੇ ਹਾਂ ਤਾਂ ਇਹ ਤੇ ਵਾਈਟ ਵਾਈਟ ਜਿਹਾ ਦਿਸਦਾ। ਤੇ ਇਹ ਵਾਲਾ ਕਲਰ ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਵਧੀਆ ਕੱਪੜਾ ਹੈ। ਵੈਸੇ ਭੈਣੋ ਰੇਟ ਕਰਕੇ ਨਾ ਕਿਹੋ ਵੀ ਰੇਟ ਘੱਟ ਹੈ, ਕਹਿੰਦੇ ਕੱਪੜਾ ਨਹੀਂ ਸੋਹਣਾ। ਰੇਟ ਤਾਂ ਇਹ ਤਾਂ ਕਰਕੇ ਘੱਟ ਲੱਗਦੇ ਹੁਣ। ਵੈਸੇ ਇਹ ਇਸ ਤੋਂ ਬਾਅਦ ਤਾਂ ਸ਼ਾਇਦ ਹੁਣ ਪਸ਼ਮੀਨਾ ਹੀ ਸ਼ੁਰੂ ਹੋ ਜਾਏਗਾ ਨਾ। ਇਹ ਇਕੱਲਾ ਇਕੱਲਾ ਸੂਟ ਰਹਿੰਦਾ ਹੈਗਾ, ਇਹਦੇ ਨਾਲ ਸਾਰੇ ਸੇਲ ਹੋ ਗਏ। ਵੈਸੇ ਇਹਨਾਂ ਦੀ ਡਿਮਾਂਡ, ਆਹ ਸੂਟ ਦੀ ਡਿਮਾਂਡ ਬਹੁਤ ਹੋ ਰਹੀ ਹੈ। ਮੈਂ ਅੱਜ ਹੋਰ ਵੀ ਇਹ ਆਰਡਰ ਕੀਤੇ ਨੇ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੋ ਰਹੀ ਹੈ। ਕਲਰ ਤੇ ਡਿਜ਼ਾਈਨ ਬਹੁਤ ਸੋਹਣਾ ਕਲਰ ਹੈ ਇਹਦਾ। ਇਹਨੂੰ ਮੇਰੇ ਤਿੰਨ ਸੂਟਾਂ ਦਾ ਹੋਰ ਆਰਡਰ ਆ ਗਿਆ। ਸੌਰੀ ਜੀ, ਵਿੱਚ ਡੌਗੀ ਲੱਗ ਗਿਆ। ਇਹਦੀ ਡਿਮਾਂਡ ਬਹੁਤ ਹੋ ਰਹੀ ਹੈ, ਬਹੁਤ। ਦੁਬਾਰਾ ਮੰਗਾਏ ਨੇ ਮੈਂ ਇਹ ਅੱਜ ਸੂਟ ਇਹ। ਵੈਸੇ ਇੱਕ ਰਹਿ ਗਿਆ ਸੀ ਮੇਰੇ ਕੋਲੇ, ਇਹ ਦੁਬਾਰਾ ਆਰਡਰ ਕੀਤੇ ਨੇ ਅੱਜ। ਇਹ ਵਾਲੇ ਸੂਟ ਆ ਗਏ। ਇਹਦਾ ਜੀ 550 ਹੈਗਾ ਪ੍ਰਾਈਜ਼, ਇਹਨਾਂ ਦੀ ਸ਼ਿਪਿੰਗ ਐਕਸਟਰਾ ਹੋਊਗੀ। ਇਹ 550 ਦਾ ਸੂਟ। ਇਹ ਵਾਲਾ ਸੂਟ ਆ ਗਿਆ ਜੀ ਆਪਣਾ। ਇਹ ਕਾਟਨ ਦੇ ਸੂਟ ਨੇ, ਸਾਰੇ ਕਾਟਨ ਦੇ ਨੇ। ਇਹ ਬਲੈਕ ਕਲਰ 'ਚ ਆ ਗਿਆ। ਉਹ ਹੈਗਾ ਸੀਗਾ ਮੂੰਗੀਆ ਜਿਹਾ ਕਲਰ ਜਿਹੜਾ ਪਹਿਲਾਂ ਦਿਖਾਇਆ, ਇਹ ਬਲੈਕ ਕਲਰ 'ਚ ਆ ਗਿਆ। ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਹੀ ਖਿਲਰਵਾਂ ਖਿਲਰਵਾਂ ਜਿਹਾ ਸੂਟ ਹੈ। ਡਿਜ਼ਾਈਨ ਹੈ ਇਹਦਾ ਬਹੁਤ ਹੀ ਖਿੜਵਾਂ ਜਿਹਾ, ਜਿਵੇਂ ਕਹਿੰਦੇ ਆਪਾਂ ਖਿੜਵਾਂ ਜਿਹਾ ਡਿਜ਼ਾਈਨ ਹੈ ਇਹਦਾ। ਬਹੁਤ ਸੋਹਣੇ ਸੂਟ ਲੱਗ ਰਹੇ ਨੇ। ਇਹ ਵੀ ਸਾਰੇ ਮੇਰੇ ਸੇਲ ਹੋਏ ਹੋਏ ਨੇ। ਵੈਸੇ ਮੈਂ ਕਿਹਾ ਚੱਲ ਵੀਡੀਓ ਬਣਾ ਲਾਂ ਅੱਜ। ਤੇ ਇਹਨਾਂ ਚੋਂ ਦੋ ਸੇਲ ਹੋਏ ਹੋਏ ਨੇ ਨੀਲੇ, ਦੋ ਮੇਰੇ ਕੋਲੇ ਹਰਾ ਤੇ ਬਲੈਕ ਮੇਰੇ ਕੋਲੇ ਹਜੇ ਰਹਿੰਦੇ ਨੇ। ਜੇ ਕਿਸੇ ਭੈਣ ਨੇ ਲੈਣੇ ਨੇ ਨਾ, ਇਹ ਆਪਾਂ ਹੋਰ ਵੀ ਮੰਗਾ ਸਕਦੇ ਹਾਂ ਜੇ ਕਿਸੇ ਨੂੰ ਪਸੰਦ ਨੇ। ਵੈਸੇ ਬਹੁਤ ਮੈਨੂੰ ਪਸੰਦ ਲੱਗਦਾ, ਮੈਨੂੰ ਬਹੁਤ ਪਸੰਦ ਨੇ ਇਹ ਸੂਟ। ਇਹਦਾ ਪ੍ਰਾਈਜ਼ ਵੀ 550 ਹੈ ਜੀ, ਸ਼ਿਪਿੰਗ ਐਕਸਟਰਾ ਹੈਗੀ। ਇਹ ਵੀ ਉਸੇ ਪ੍ਰਾਈਜ਼ ਦੇ ਵਿੱਚ ਹੀ ਹੈ, ਉਹਦੇ 'ਚ ਹੀ ਆ ਗਿਆ ਉਸੇ ਪ੍ਰਾਈਜ਼ 'ਚ। ਇਹਦਾ ਕਲਰ ਆ ਗਿਆ ਹਰਾ ਮੂੰਗੀਆ। ਇਹ ਵੀ ਦੇਖੋ ਕਿੰਨਾ ਸੋਹਣਾ ਖਿੜਵਾਂ ਖਿੜਵਾਂ ਜਿਹਾ ਕਲਰ ਹੈ। ਮੈਨੂੰ ਇਹ ਫੁੱਲਾਂ ਵਾਲੇ ਸੂਟ ਬਹੁਤ ਸੋਹਣੇ ਲੱਗੇ। ਇਹਦਾ ਵੀ ਪ੍ਰਾਈਜ਼ 550 ਹੀ ਹੈ ਜੀ। ਇਹ ਵੀ ਉਸੇ ਡਿਜ਼ਾਈਨ 'ਚ ਹੈ। ਇਹ ਬਲੂ ਕਲਰ 'ਚ ਆ ਗਿਆ ਜੀ, ਜਾਮਨੀ ਜਾਂ ਬਲੂ ਹੁੰਦਾ ਜਿਹੜਾ, ਉਹਦੇ 'ਚ ਰਾਇਲ ਬਲੂ ਜਿਹਾ ਹੀ ਹੈਗਾ। ਇਹ ਵੀ ਖਿਲਰਵਾਂ ਖਿਲਰਵਾਂ। ਜਿਹਨੂੰ ਵੀ ਮੇਰੀ ਭੈਣ ਨੂੰ ਕਿਸੇ ਨੂੰ ਵੀ ਲੋੜ ਹੈ ਨਾ, ਤਾਂ ਤੁਸੀਂ ਆਪਾਂ ਨੰਬਰ ਨਾਲ ਸ਼ੋਅ ਕਰਦੇ ਹੁੰਦੇ ਹਾਂ, ਉਹ 'ਤੇ ਔਡਰ ਕਰ ਸਕਦੇ ਹੋ। ਤੇ ਇਹ ਵੀ 550 ਦਾ ਹੀ ਹੈ। ਇਹ ਦੋ ਨੇ ਇਹ ਵੀ ਉਸੇ ਨਾਲ ਦਾ ਕਲਰ ਹੈ ਵੈਸੇ ਸੇਮ ਹੀ। ਇਹ 550-500 ਦੇ ਸੂਟ ਨੇ ਸਾਰੇ। ਇਹ ਕੱਟ ਵਾਲੇ ਆ ਗਏ ਜੀ, ਇਹ ਮੈਚਿੰਗ ਆ ਗਿਆ। ਇਹ ਆ ਗਿਆ ਆਪਣਾ ਮੈਚਿੰਗ ਸੂਟ। ਇਹ ਸਲਵਾਰ ਹੈ, ਇਹ ਵਾਲੀ ਸ਼ਰਟ ਹੈ ਜੀ ਤੇ ਇਹਦੇ ਨਾਲ ਸਲਵਾਰ ਹੈ। ਬਹੁਤ ਸੋਹਣਾ ਸੂਟ ਹੈ ਵੀ। ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾਉਂਦੀ ਹਾਂ। ਇਹਦਾ ਸ਼ਰਟ ਦਾ ਡਿਜ਼ਾਈਨ।
ਇਸ ਤਰ੍ਹਾਂ ਆਊਗਾ ਜੀ ਇਹਦਾ ਡਿਜ਼ਾਈਨ। ਇਹ 450 ਰੁਪਏ ਦਾ ਸੂਟ ਹੈ ਜੀ। ਮੈਚਿੰਗ ਸੂਟ ਹੈ ਇਹ। ਇਹਦੇ ਨਾਲ ਇਹ ਸਲਵਾਰ ਹੈ। ਇਹ ਆਹ ਕਲਰ ਹੈ ਸ਼ਰਟ ਦਾ ਵੀ। ਇਹ 450 ਰੁਪਏ ਦਾ ਸੂਟ ਹੈ ਜੀ। ਇਹ ਆਲ ਓਵਰ ਸੂਟ ਹੈ। ਇਹ ਆਫ ਵਾਈਟ ਦੇ ਵਿੱਚ ਹੈਗਾ ਡਿਜ਼ਾਈਨ ਸਾਰਾ। ਇਹਦਾ ਡਿਜ਼ਾਈਨ ਇਸ ਤਰ੍ਹਾਂ ਹੈ ਜੀ। ਇਹ ਆਫ ਵਾਈਟ ਦੇ ਵਿੱਚ ਹੈ। ਇਹ ਵੀ 450 ਰੁਪਏ ਦਾ ਸੂਟ ਹੈ ਜੀ। ਬਹੁਤ ਸੋਹਣੇ ਸੂਟ ਨੇ ਇਹ। ਵੈਸੇ ਸੂਟ ਇਹ ਮਹਿੰਗੇ ਸੀ, ਇਹ ਹੁਣ ਔਫਰ ਪ੍ਰਾਈਜ਼ 'ਚ ਹੀ ਕੱਢ ਰਹੇ ਹਾਂ। ਇਹ ਅੱਜ ਮੇਰੇ ਸਵੇਰੇ ਮੇਰੇ ਵੀਡੀਓ ਬਣਾਉਣ ਤੋਂ ਪਹਿਲਾਂ ਕਈ ਸੂਟ ਸੇਲ ਹੋ ਗਏ। ਹੁਣ ਵੀ ਮੈਂ ਕਾਹਲ ਜੀ ਨਾਲ ਵੀਡੀਓ ਬਣਾਉਣ ਲੱਗੀ ਹਾਂ। ਇਹਨਾਂ ਦੀ ਜਿਹੜੀ ਕਾਟਨ ਹੈ ਜੀ, ਉਹ ਆਪਾਂ ਅੱਖਾਂ ਮੀਚ ਕੇ ਲੈਣ ਵਾਲਾ ਕੱਪੜਾ ਹੈ। ਇਹ ਨਹੀਂ ਹੈਗਾ ਵੀ ਇਹਦੇ 'ਚ ਮਿਕਸ ਹੈ ਕੋਈ, ਕੋਈ ਮਿਕਸ ਨਹੀਂ ਹੈਗੀ ਇਹਦੇ 'ਚ। ਇਹ ਵੀ 450 ਰੁਪਏ ਦਾ ਸੂਟ ਜੀ। ਇਹ ਹੈਗਾ ਆਪਣਾ ਜਮੈਟਰੀ ਡਿਜ਼ਾਈਨ ਜਾਂ ਹਨਾ, ਫੁੱਲਾਂ ਬੂਟਿਆਂ ਵਾਲੇ ਤਾਂ ਆਪਾਂ ਬਹੁਤ ਪਾਉਂਦੇ ਰਹਿੰਦੇ ਹਾਂ। ਇਹਦਾ ਡਿਜ਼ਾਈਨ ਇਸ ਤਰ੍ਹਾਂ ਹੈ। ਇਹ ਵੀ ਕਾਟਨ 'ਚ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਅਸੀਂ ਇਹਦੇ ਨਾਲ ਦੇ ਘਰੇ ਵੀ ਆਪਣੇ ਸਿਲਾਈ ਕਰਾਏ ਨੇ। ਇਹ 'ਤੇ ਕੋਈ ਬੂਰ ਵਰਕ, ਬੂਰ ਤਾਂ ਵੈਸੇ ਕਾਟਨ 'ਤੇ ਆਉਂਦਾ ਹੀ ਨਹੀਂ ਹੁੰਦਾ ਨਾ, ਸਰਦੀ ਵਾਲੇ ਕੱਪੜੇ 'ਤੇ ਆਉਂਦੇ ਨੇ। ਵੈਸੇ ਖਰਾਬ ਹੋਣ ਵਾਲਾ ਕੱਪੜਾ ਨਹੀਂ ਹੈਗਾ। ਤੇ ਇਹਦਾ ਪ੍ਰਾਈਜ਼ ਹੈਗਾ 550 ਰੁਪਇਆ। ਆਹ ਸੂਟ ਵੀ ਬਹੁਤ ਸੌਫਟ ਕਾਟਨ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ ਇਹ। ਇਹਦਾ ਪ੍ਰਾਈਜ਼ ਹੈਗਾ ਜੀ 400 ਰੁਪਇਆ। ਇਹ 400 ਰੁਪਏ ਦੀ ਪ੍ਰਾਈਸ ਦਾ ਇਹਦਾ ਪ੍ਰਾਈਜ਼। ਵੈਸੇ ਕਾਟਨ ਸਾਰੇ ਸੂਟਾਂ ਦੀ, ਬਹੁਤ ਸੋਹਣੇ ਕਾਟਨ ਦੇ ਸੂਟ ਨੇ, ਅੱਖਾਂ ਮੀਚ ਕੇ ਲੈਣ ਵਾਲੇ ਸੂਟ ਕਹਿ ਸਕਦੇ ਹਾਂ। ਇਹ ਮੇਰੇ ਕੋਲ ਬਹੁਤ ਸੀਗੇ, ਸਾਰੇ ਸੇਲ ਹੋ ਗਏ। ਇਹ ਸਿਰਫ ਇੱਕ ਸੂਟ ਰਹਿੰਦਾ। ਇਹਦਾ ਪ੍ਰਾਈਜ਼ ਹੈ ਜੀ 350 ਰੁਪਇਆ। ਇਹ 350 ਚ ਇਹ ਅੱਖਾਂ ਮੀਚ ਕੇ ਲੈਣ ਵਾਲੇ ਸੂਟ ਨੇ, ਬਹੁਤ ਹੀ ਸੋਹਣੇ ਸੂਟ ਨੇਗੇ। ਕਾਟਨ ਇਹਨਾਂ ਦੀ ਮੈਂ ਤੁਹਾਨੂੰ ਗਰੰਟੀ ਦੇ ਰਹੀ ਹਾਂ ਵੀ ਤੁਸੀਂ ਕੋਈ ਨਹੀਂ ਨਿੰਦ ਸਕਦਾ ਇਹਨਾਂ ਦੀ ਕਾਟਨ ਨੂੰ, ਵੀ ਇਹਦੀ ਕਾਟਨ ਨਹੀਂ ਵਧੀਆ। ਬਹੁਤ ਹੀ ਸੋਹਣੇ ਸੂਟ ਨੇ ਇਹ। ਇਹ ਇਕੱਲਾ ਇੱਕੋ ਹੀ ਸੂਟ ਰਹਿ ਗਿਆ। ਇਹ ਬੜੀ ਆਰਾਮਦਾਇਕ ਜੀ ਕਾਟਨ ਵਾਲਾ ਸੂਟ ਹੈ ਇਹ, ਜਿਵੇਂ ਆਪਾਂ ਘਰੇ ਵੇਅਰ ਕਰਨਾ, ਬਹੁਤ ਵਧੀਆ ਸੂਟ ਹੈ ਇਹ। ਇਹ 350 ਦਾ।
ਇਹ ਵਾਲਾ ਸੂਟ ਵੀ ਬਹੁਤ ਸੋਹਣਾ ਕਾਟਨ ਦਾ, ਇਹਦੀ ਕਾਟਨ ਵੀ ਬਹੁਤ ਸੋਹਣੀ ਹੈ ਜੀ। ਇਹਦਾ ਡਿਜ਼ਾਈਨ ਇਸ ਤਰ੍ਹਾਂ ਆਊਗਾ। ਇਹ ਵੀ 550 ਰੁਪਏ ਦਾ ਸੂਟ ਹੈ ਜੀ। ਇਹ ਵਿੱਚ ਇੱਕ ਰਹਿ ਗਿਆ, ਉਹਨਾਂ ਚੋਂ ਅਲੱਗ ਰਹਿ ਗਿਆ। ਇਹ ਸੂਟ ਬਹੁਤ ਸੋਹਣਾ। ਇਹ ਇਹਦੀ ਸ਼ਰਟ ਹੈ ਆਫ ਵਾਈਟ ਨਾਲ। ਜੇ ਆਪਾਂ ਇਹਦੇ ਤੇ ਵਰਕ ਵੀ ਕਰਾਉਣਾ ਹੈ ਰੈੱਡ ਨਾਲ, ਉਹ ਵੀ ਹੋ ਜੂ। ਪੇਂਟ ਨਾਲ ਡਿਜ਼ਾਈਨ ਪਵਾਉਣਾ, ਉਹ ਵੀ ਹੋ ਜੂਗਾ, ਹੈ ਨਾ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਸਾਰੇ ਸੂਟ ਪਸੰਦ ਆਏ ਹੋਣਗੇ। ਵੈਸੇ ਬਹੁਤ ਸੋਹਣੀ ਕਾਟਨ ਹੈ ਸਾਰਿਆਂ ਦੀ, ਕੋਈ ਨਿੰਦਣਯੋਗ ਕਾਟਨ ਨਹੀਂ ਹੈਗੀ ਇਹ। ਇੱਕ ਇਹ ਹੈ ਜੀ, ਇਹ ਫਿਓਨਾ ਦਾ, ਇਹ ਫਿਓਨਾ ਦਾ, ਇਹਦੇ ਨਾਲ ਦੁਪੱਟਾ ਸੈਮੀ ਦਾ, ਸੈਮੀ ਪਿਓਰ ਦਾ ਦੁਪੱਟਾ ਹੈਗਾ ਜੀ ਇਹ। ਇਹ ਦੁਪੱਟੇ ਨਾਲ ਹੈਗਾ 650 ਰੁਪਏ ਦਾ ਸੂਟ। ਜੇ ਆਪਾਂ ਵੀ ਦੁਪੱਟਾ ਨਹੀਂ ਲੈਣਾ, ਸੈਮੀ ਦਾ ਕਢਾਉਣਾ, ਤਾਂ ਚਲੋ ਦੁਪੱਟੇ ਦੇ ਪੈਸੇ ਕੱਟੇ ਜਾਣਗੇ ਜੀ ਆਪਣੇ। ਵੈਸੇ 650 ਰੁਪਏ ਦਾ ਸੂਟ ਹੈ ਦੁਪੱਟੇ ਦੇ ਨਾਲ, ਸੈਮੀ ਪਿਓਰ ਦੇ ਦੁਪੱਟੇ ਨਾਲ। ਇਹ ਸੂਟ ਆਪਣਾ ਹੈਗਾ, ਇਹ ਵੀ 350 ਦਾ ਜੀ। ਇਹ ਜਿਹਨੂੰ ਡੋਟਸ ਵਾਲਾ ਪਸੰਦ ਹੈ ਭੈਣਾਂ ਨੂੰ ਨਾ, ਡੋਟਸ ਵਾਲਾ ਸੂਟ ਮੈਨੂੰ ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਇਹ 400 ਰੁਪਏ ਦਾ ਜੀ। ਇਹ ਆਪਣੇ ਕੋਲ ਬਾਗ ਵੀ ਹੁੰਦੇ ਨੇ ਜੀ, ਤੁਹਾਨੂੰ ਪਹਿਲਾਂ ਵੀ ਦਿਖਾਏ ਨੇ, ਬਾਗ ਰੱਖਦੇ ਹਾਂ। ਇਹ ਬਾਗ ਦੇਖੋ, ਇਹ ਵੀ ਹੈ ਨਾ ਬਾਗ ਬਹੁਤ ਸੋਹਣਾ ਹੈਗਾ। ਵੀ ਜੇ ਆਪਾਂ ਕਹਿ ਦਿੰਦੇ ਨਾ ਪ੍ਰਾਈਜ਼, ਮੈਂ ਲਾ ਤਾਂ ਇਹ ਵੀ ਸਕਦੀ ਹਾਂ, ਇਹਨੂੰ ਵੀ ਉਸੇ ਪ੍ਰਾਈਜ਼ 'ਚ ਹੀ ਲਾ ਸਕਦੀ ਹਾਂ। ਇਹ ਆਪਣੇ ਰੈੱਡ ਕਲਰ 'ਚ ਵੀ ਨੇ, ਮਹਿਰੂਨ ਕਲਰ ਦੇ ਵਿੱਚ ਵੀ ਨੇ, ਹੈ ਨਾ, ਲਾਈਟ ਸ਼ੇਡਾਂ ਦੇ ਵਿੱਚ ਵੀ ਨੇ। ਇਹ ਵਾਲਾ ਡਿਜ਼ਾਈਨ, ਇਹ ਵਾਲੇ ਬਾਗ, ਇਹਦਾ ਕਲਰ ਇਸ ਤਰ੍ਹਾਂ ਜਿਹਾ ਥੋੜ੍ਹਾ ਜਿਹਾ ਫਰਕ ਆ ਰਿਹਾ, ਹਾਂ, ਇਸ ਤਰ੍ਹਾਂ ਕਲਰ ਇਹਦਾ। ਇਹ ਮੈਂ ਲਾ ਤਾਂ ਦੂਜੇ ਜਿਵੇਂ ਬਾਗ ਨੇ ਉਹਨਾਂ ਦੇ ਪ੍ਰਾਈਸ 'ਚ ਵੀ ਲਾ ਸਕਦੇ ਨੇ। ਇਹ ਮੈਨੂੰ ਘੱਟ 'ਚ ਪਏ ਹੋਏ ਨੇ ਜੀ। ਇਹਨਾਂ ਦੇ ਸਿਰਫ ਫਰਕ ਇਹ ਹੈਗਾ, ਇਹ ਟਿਸ਼ੂ ਨਾਲ ਇਸ ਤਰ੍ਹਾਂ ਜਿਵੇਂ ਆਪਣੇ ਦੁਪੱਟੇ ਉਹ ਕੀਤੇ ਹੁੰਦੇ ਨੇ, ਇਸ ਤਰ੍ਹਾਂ ਟਿਸ਼ੂ ਨਾਲ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ ਗੋਟੇ ਨਾਲ ਜੀ। ਬਸ ਇਹਦਾ ਫਰਕ, ਹੋਰ ਕੋਈ ਨਹੀਂ ਹੈਗਾ। ਇਹਦਾ ਪ੍ਰਾਈਸ ਵੱਧ ਹੈਗਾ। ਬਹੁਤ ਸੋਹਣੇ ਖੱਦਰ ਦੇ ਬਾਗ ਨੇ ਜੀ। ਮੈਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਇਆ ਹੋਇਆ ਜਾਗੋ ਲਈ। ਮੈਂ ਆਪਣੀ ਭਤੀਜੀ ਦੇ ਵਿਆਹ ਤੇ ਰੈਡੀ ਕਰਵਾਇਆ ਸੀਗਾ ਸੂਟ। ਸਾਰਾ ਖੋਲ੍ਹ ਕੇ ਤੁਹਾਨੂੰ ਡਿਜ਼ਾਈਨ ਵੀ ਦਿਖਾ ਦਾਂਗੀ ਜੀ। ਇਹਨਾਂ ਦੇ ਪ੍ਰਾਈਸ ਦਾ ਦੋਨਾਂ ਦੇ ਦਾ ਫਰਕ ਹੈ। ਵੈਸੇ ਜਿਹੜਾ ਪਹਿਲਾਂ ਦਿਖਾਇਆ, ਉਹ ਵੀ ਇਹਨਾਂ ਕਲਰਾਂ 'ਚ ਵੀ ਮਿਲ ਜਾਣਗੇ ਬਾਗ। ਇਹਨਾਂ ਦੇ ਪ੍ਰਾਈਸ ਦਾ ਫਰਕ ਹੈ, ਪਤਾ ਨਹੀਂ ਤਾਂ ਬਸ ਇਹ ਫਿਨਿਸ਼ਿੰਗ ਕਰਕੇ ਫਰਕ ਹੈਗਾ, ਪਰ ਮੈਂ ਮੰਗਾਏ ਅਲੱਗ-ਅਲੱਗ ਜਗ੍ਹਾ ਤੋਂ ਨੇਗੇ। ਇਹ ਤੇ ਇਹਨਾਂ ਦੀ ਗੋਟੇ ਗੋਟੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਹਨਾਂ ਦੀ ਟਿਸ਼ੂ ਨਾਲ ਕੀਤੀ ਹੋਈ, ਇੰਨਾ ਕੁ ਫਰਕ ਹੈ, ਪਰ ਇਹਨਾਂ ਦੇ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ ਆਪਸ 'ਚ।
ਜੇ ਕਿਸੇ ਭੈਣ ਨੂੰ ਚਾਹੀਦੇ ਨੇ ਤਾਂ ਨਾ DM ਕਰਕੇ ਤੁਸੀਂ ਪੁੱਛ ਸਕਦੇ ਹੋ, WhatsApp message ਕਰਕੇ ਪੁੱਛ ਸਕਦੇ ਹੋਗੇ। ਤੇ ਬਾਗਾਂ ਬਾਰੇ ਆਪਣੇ ਕੋਲੇ ਟੂਲ ਦੀਆਂ ਫੁਲਕਾਰੀਆਂ ਵੀ ਜੇ ਖਰੀਦਣੀਆਂ ਹੋਣ, ਉਹ ਵੀ ਆਪਣੇ ਬਹੁਤ ਘੱਟ ਪ੍ਰਾਈਸ 'ਤੇ ਨੇਗੇ, ਹੈ ਨਾ। 1500-1600 ਰੁਪਏ ਦੀ ਰੇਂਜ 'ਚ ਆਪਣੇ ਕੋਲ ਟੂਲ ਦੀ ਫੁਲਕਾਰੀ ਮਸ਼ੀਨ ਵਰਕ ਵਾਲੀ ਮਿਲ ਸਕਦੀ ਹੈ। ਜੇ ਭੈਣ ਤੁਸੀਂ ਲੈਣਾ ਤਾਂ ਮੈਂ ਉਹਨਾਂ ਦੀ ਪਿਕ ਸੈਂਡ ਕਰ ਦੂੰਗੀ ਨਾਲ। ਇਸ ਟਾਈਮ ਮੇਰੇ ਕੋਲ ਉਹ ਖਤਮ ਨੇ, ਮੇਰੇ ਕੋਲ ਪਿਕ ਹੈਗੀਆਂ ਨੇ ਨਾ, ਮੈਂ ਵੀਡੀਓ ਇੱਕ ਵਾਰ ਉਹਨਾਂ ਦੀ ਸ਼ਾਰਟ ਪਾ ਦੂੰ, ਤੁਸੀਂ ਉਹ ਦੇਖ ਸਕਦੇ ਹੋ। ਓਕੇ ਜੀ, ਮੈਨੂੰ ਉਮੀਦ ਹੈ ਤੁਹਾਨੂੰ ਨਾ ਮੇਰੇ ਸੂਟ ਸਾਰੇ ਪਸੰਦ ਆਏ ਹੋਣਗੇ। ਅੱਜ ਦੀ ਵੀਡੀਓ ਸਾਡੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰੋ ਪਲੀਜ਼। ਰਿਕੁਐਸਟ ਹੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ।